ਕਿਹੜਾ ਲੋਕਾਂ ਨਾਲ ਧੱਕਾ ਹੋਇਆ ਕੀ ਆ ਕੋਈ ਪੁੱਛੋ ਉਹਨਾਂ ਦਾ ਕੋਈ ਪ੍ਰੋਸੀਜਰ ਹੈਗਾ ਜਿਹਨਾਂ ਨਾਲ ਧੱਕਾ ਹੋਇਆ ਤੇਰੀ ਵੀ ਉੱਚੀ ਹੋ ਸਕਦੀ ਹੈ ਜਿੰਨੀ ਮਰਜ਼ੀ ਕਰ ਲਓ ਤੁਸੀਂ ਵੀ ਕਰ ਲਓ ਜਿੰਨੀ ਮਰਜ਼ੀ ਕਰ ਲਓ ਤੁਹਡੇ ਕੋਲੇ ਲੋਕ ਹੋ ਕੇ ਜਾਂਦੇ ਨੇ ਇੱਕ ਪਾਰਟੀ ਦੀ ਫੇਵਰ ਕਰਦੇ ਹੋ ਤੁਸੀਂ ਹਾਂਜੀ ਟੱਕਾ ਕਰਦੇ ਡਿਪੀ ਸਾਹਿਬ ਕਰ ਰਹੇ ਹੋ ਤੁਹਾਡੇ ਨਾਲ ਆ ਇੱਕ ਕਰਾ ਲਈ ਸਾਡਾ ਮਜਬੂਰ ਨਾ ਨਹੀਂ ਮਜਬੂਰੀ ਸਪੀਕਰ ਵਾਲੀ ਕੀ ਹੈ ਪਲੀਜ਼ ਮਜਬੂਰ ਨਾ ਕਿਉਂ ਸਪੀਕਰ ਦੀ ਕਿੱਥੇ ਹੁੰਦੀ ਹੈ ਆਜ਼ਾਦੀ ਨਹੀਂ ਹੈ ਨਹੀਂ ਕਿੱਥੇ ਆਜ਼ਾਦੀ ਆਜ਼ਾਦੀ ਲੈ ਲਓ ਜੀ ਮੈਂ ਦੇ ਦੂੰਗਾ ਕਿੱਥੇ ਆਜ਼ਾਦੀ ਹੁੰਦੀ ਹੈ ਸਪੀਕਰ ਹਾਂਜੀ ਹੁੰਦੀ ਹੈ ਜੀ ਸਾਡੇ ਤੋਂ ਪਰਮਿਸ਼ਨ ਲੈਂਦੇ ਆ ਜਿੱਥੇ ਸਪੀਕਰ ਹੁੰਦੀ ਹੈ ਹੁੰਦੀ ਹੈ ਕੋਈ ਉਹ ਇਲੈਕਸ਼ਨ ਹੋ ਰਹੀ ਹੈ ਇਹ ਹੁੰਦੀ ਹੈ ਇਹ ਤੁਸੀਂ ਟੱਕਾ ਕਰ ਰਹੇ ਹੋ ਡਿਪੀ ਸਾਹਿਬ ਇਹ ਇਲੈਕਸ਼ਨ ਵਿੱਚ ਸਾਡੇ ਤੁਸੀਂ ਟੱਕਾ ਕਰ ਰਹੇ ਹੋ ਤੁਸੀਂ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰ ਦੇਖੋ ਮੇਰੀ ਗੱਲ ਸੁਣੋ ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਮੈਂ ਵੀ 10 ਵਾਰ ਹੱਥ ਜੋੜ ਕੇ ਬੇਨਤੀ ਕਰ ਲਈ ਜਿੰਨਾ ਕੁ ਤੁਸੀਂ ਡੀਆਰ ਸਾਹਿਬ ਨਾਲ ਸਾਡੀ ਗੱਲ ਹੋ ਗਈ ਪੰਜ ਬੰਦੇ ਚੱਲੋ ਤੁਹਾਨੂੰ ਮਿਲਾ ਦਿੰਦੇ ਆ ਤੁਸੀਂ ਆਮ ਲੋਕਾਂ ਨੂੰ ਪਲੀਜ਼ ਤੰਗ ਨਾ ਕਰੋ ਜਿਹੜੇ ਲੋਟੇ ਮਿੰਡਾਂ ਦੇ ਲੋਕ ਹੀ ਨੇ ਜਿਨ੍ਹਾਂ ਦਾ ਤੁਸੀਂ ਰਾਹ ਰੋਕ ਖੜੇ ਹੋ ਜਿਨ੍ਹਾਂ ਤੁਸੀਂ ਰਾਹ ਰੋਕੀ ਖੜੇ ਹੋ ਬੇਨਤੀ ਆ ਜਿਹੜੇ ਲੰਘ ਰਹੇ ਨੇ ਉਹਨਾਂ ਜਿੰਨਾ ਲੋਕਾਂ ਨਾਲ ਠੱਗਾ ਹੋਇਆ ਇਹਨਾਂ ਲੋਕਾਂ ਨਾਲ ਧੱਕਾ ਹੋਇਆ ਕੀ ਕੋਈ ਉਹਨਾਂ ਦਾ ਕੋਈ ਪ੍ਰੋਸੀਜਰ ਹੈਗਾ ਜਿਨ੍ਹਾਂ ਨਾਲ ਧੱਕਾ ਹੋਇਆ ਬਾਜ ਮੇਰੀ ਵੀ ਉੱਚੀ ਹੋ ਸਕਦੀ ਹੈ ਜਿੰਨੀ ਮਰਜ਼ੀ ਕਰ ਲਓ ਹਾਂ ਤੁਸੀਂ ਵੀ ਕਰ ਲਓ ਜਿੰਨੀ ਮਰਜ਼ੀ ਕਰ ਲਓ ਪਲੀਜ਼ ਹੁਣ ਮੇਰੀ ਬੇਨਤੀ ਮੰਨ ਲਓ ਤੁਸੀਂ ਮੇਰੀ ਬੇਨਤੀ ਤੁਸੀਂ ਮੰਨ ਲਓ ਪਲੀਜ਼ ਠੀਕ ਹੈ ਨਾ ਕਾਈਂਡਲੀ ਜੇ ਪੀਸਫੁਲੀ ਬੈਠੇ ਹੋ ਬੈਠੇ ਰਹੋ ਸਪੀਕਰ ਦੀ ਊਰੇ ਪਰਮਿਸ਼ਨ ਨਹੀਂ ਹੈ ਨਹੀਂ ਤੁਸੀਂ ਤੁਸੀਂ ਜਾਣ ਬੁੱਝ ਕੇ ਤੁਹਾਡੇ ਨਾਲ ਰੋਸ ਹੋਇਆ ਅਸੀਂ ਡੀਆਰ ਸਾਹਿਬ ਨੂੰ ਤੁਹਾਨੂੰ ਮਿਲਾ ਦਿੰਨੇ ਆ ਕੋਈ ਪੰਜ ਜਣੇ ਚੱਲੋ ਆਫਿਸ ਉਹ ਬੈਠੇ ਨੇ ਤੁਹਾਨੂੰ ਮਿਲਾ ਦਿੰਨੇ ਆ ਤੁਸੀਂ ਅਪਲੀਕੇਸ਼ਨ ਦਿੱਤੀ ਹੈ ਜੀ ਕਿੰਨੇ ਦਿਨ ਹੋ ਗਏ ਨੇ ਅਸੀਂ ਕੋਈ ਡਿਪਟੀ ਸਾਹਿਬ ਅਸੀਂ ਕੋਈ ਫਿਰ ਪ੍ਰੋਸੀਜਰ ਅਸੀਂ ਪ੍ਰੋਸੀਜਰ ਆਪਣਾ ਪੂਰਾ ਕੀਤਾ ਹੈ ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲੇਜੇ ਦੀ ਗੱਲ ਕਰਦਾ ਉਹਦੇ ਨਾਲ ਮੈਂ ਉਹ ਲੇਜੇ ਦੀ ਗੱਲ ਕਰਦਾ ਮੈਂ ਦਬਕਾ ਨਹੀਂ ਮਾਰਦਾ ਮੈਂ ਤਾਂ ਮੈਂ ਤੁਹਾਡੇ ਨਾਲ ਅਸੀਂ ਤੁਹਾਨੂੰ ਹੁਣ ਉੱਚੀਓ ਬੋਲ ਰਹੇ ਹੋ ਫਿਰ ਉੱਚੀਓ ਬੋਲ ਰਹੇ ਹੋ ਤੁਸੀਂ ਮੈਂ ਤਾਂ ਸਾਹਮਣੇ ਹੀ ਤੁਹਾਡੇ ਖੜਾ ਉੱਚੀ ਬੋਲਣਾ ਫਿਰ ਬੋਲ ਲੋ ਤੁਸੀਂ ਉੱਚੀ ਕਿਉਂ ਬੋਲਦੇ ਜਿਹੜਾ ਬੰਦਾ ਜਿਹੜੇ ਲੈਜੇ ਜਿੱਥੇ ਮਿਲਣਾ ਬੈਠਾ ਹੋਏ ਉਹਦੇ ਨਾਲ ਮੈਂ ਉਹੀ ਲੈਜੇ ਚ ਗੱਲ ਕਰੂੰਗਾ ਤੁਸੀਂ ਜਿਹੜੇ ਮਰਜ਼ੀ ਲੈਜੇ ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲੈਜੇ ਚ ਗੱਲ ਕਰੂਗਾ ਉਹਦੇ ਨਾਲ ਮੈਂ ਉਹੀ ਲੈਜੇ ਚ ਗੱਲ ਕਰੂੰਗਾ ਜਿਹੜੇ ਲੈਜੇ ਚ ਗੱਲ ਕਰੋ ਪਰ ਤੁਹਾਡਾ ਜਿਹੜਾ ਹੈਗਾ ਆ ਤੁਹਾਡਾ ਲੈਜਾ ਤੁਸੀਂ ਚਲੋ ਜੀ ਇੱਕ ਤੁਸੀਂ ਇੱਕ ਮਲਾਜਮੋ ਤੁਹਾਡਾ ਲੈਜਾ ਜਿਹੜਾ ਹੈਗਾ ਆ ਉਹ ਮਲਾਜਮ ਵਾਲਾ ਹੋਣਾ ਚਾਹੀਦਾ ਹੈ ਹੈਗੇ ਮੁਲਾਜ਼ਮਾਂ ਨੂੰ ਤੁਸੀਂ ਉੱਚੀ ਬੋਲੋਗੇ ਉੱਚੀ ਬੋਲੋਗੇ ਤੁਸੀਂ ਕਾਰਵਾਈ ਕਰੋ ਮੈਂ ਮੁਲਾਜ਼ਮ ਮੈਂ ਤੁਹਾਡੇ ਕੋਲ ਆ ਕੇ ਖੜਾ ਮੈਂ ਜਿਹੜੇ ਲੈ ਕੇ ਗੱਲ ਕਰ ਰਿਹਾ ਤੁਸੀਂ ਕਰੋ ਤੁਸੀਂ ਸਾਡੇ ਨਾਲ ਟੱਕਾ ਕਰੋਗੇ ਮੈਂ ਨਹੀਂ ਟੱਕਾ ਕਰ ਰਿਹਾ ਜੀ ਇਹ ਥੋੜਾ ਸੀ ਤੁਹਾਨੂੰ ਚਾਰ ਵਾਰ ਪੁੱਛ ਲਿਆ ਇਹ ਥੋੜਾ ਸਪੀਕਰ ਨਹੀਂ ਲੱਗਦਾ ਜੀ ਸਪੀਕਰ ਨਹੀਂ ਲੱਗੂਗਾ ਜੀ ਨਹੀਂ ਇਹ ਰੂਲ ਹੈ ਨਾ ਤੁਹਾਡਾ ਹਾਂਜੀ ਟੱਕਾ ਨਹੀਂ ਆ ਜੀ ਰੂਲ ਹੈ ਜੀ ਰੂਲ ਕਿਹੜਾ ਆ ਸਪੀਕਰ ਨਹੀਂ ਲੱਗੂਗਾ ਜੀ ਨਹੀਂ ਰੂਲ ਸਪੀਕਰ ਲਾਉਣ ਤੋਂ ਪਹਿਲਾਂ ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ ਹੈ ਇਹ ਰੂਲ ਹੈ ਜੀ ਇਹ ਰੂਲ ਹੈ ਦੋ ਨੰਬਰ ਦੇ ਇਲੈਕਸ਼ਨ ਹੋਈਆਂ ਸਾਹਿਬ ਦੀ ਪੋਜੀਸ਼ਨ ਚਾਹੀਦੀ ਹੈ ਸਾਹਿਬ ਰ ਜਨਾਨੀ ਕੁੱਟੀ ਹੋਈ ਆ ਪਰਚੋਂ ਦੀ ਉਹ ਰੂਲ ਹੈ ਕੱਲ ਦਾ ਸੈਦਪੁਰੇ ਪੰਜ ਕੁੱਟਿਆ ਹੋਇਆ ਹਸਪਤਾਲ ਪਿਆ ਕੋਈ ਕਾਰਵਾਈ ਨਹੀਂ ਉਹ ਰੂਲ ਹੈ 751 ਇੱਕ ਤਰਫਾ ਹੋ ਰਹੀਆਂ ਨੇ ਤੁਹਾਡੇ ਵੱਲੋਂ ਉਹ ਰੂਲ ਨੇ ਰੂਲਾ ਤੇ ਆਓਗੇ ਮੈਂ ਵੀ ਵਕੀਲ ਐ ਕੋਈ ਗੱਲ ਨਹੀਂ ਫੇਰ ਇਸ ਕਰਕੇ ਮੈਨੂੰ ਵਧੀਆ ਗੱਲ ਰੂਲ ਨੂੰ ਨਾ ਸਿਖਾਓ ਮੈਂ ਮੁੰਡਾ ਚਹਿ ਕੇ ਮੈਂ ਨੇ ਸਿਖਾ ਰਿਹਾ ਹਾਂ ਚ ਰਹਿ ਕੇ ਕੰਮ ਕਰਦਾ ਹਾਂ ਔਰ ਮੈਨੂੰ ਵੇ ਤੁਸੀਂ ਕਹੋ ਪੀ ਉੱਚੀ ਆਵਾਜ਼ ਨਾਲ ਮੈਨੂੰ ਦਬਾ ਲਓਗੇ ਮੈਂ ਨਹੀਂ ਦਬਦਾ ਤੁਸੀਂ ਦੁਬਾਰਾ ਰਹੇ ਹੋ ਤੁਹਾਨੂੰ ਮੈਂ ਇਹ ਕੋਈ ਦੁਬਾਰਾ ਰਹੇ ਅਜੀਖ ਨੂੰ ਡਿਪਟੀ ਸਾਹਿਬ ਕਹਿ ਕੇ ਗੱਲ ਕਰਦੇ ਮੈਂ ਵੀ ਤੁਹਾਨੂੰ ਨਾਗਰਾ ਸਾਹਿਬ ਕਹਿ ਰਹੀ ਆ ਮੇਰੀ ਗੱਲ ਸੁਣੋ ਡੋਟ ਟ੍ਰਾਈ ਟੂ ਟਵਿਸਟ ਗੱਲਾਂ ਨੂੰ ਟਵਿਸਟ ਨਾ ਕਰੋ ਟਵਿਸਟ ਨਾ ਕਰੋ ਟਵਿਸਟ ਨਹੀਂ ਕਰਦੇ ਜੋ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ ਮੈਂ ਉਹਦਾ ਜਵਾਬ ਦੇ ਦਿਆਂ ਚਲੋ ਠੀਕ ਹੈ ਇੱਕ ਚੁਣਿਆ ਹੋਇਆ ਨਮਾਇੰਦਾ ਤੁਹਾਨੂੰ ਉਹਦਾ ਵੀ ਨਹੀਂ ਪਤਾ ਤੁਸੀਂ ਤੁਸੀਂ ਕਹਿ ਡਿਆਰ ਬੈਠੇ 6 ਮਹੀਨੇ ਹੋ ਗਏ ਮੈਨੂੰ ਮੇਰਾ ਜਿੱਥੋਂ ਪਤਾ ਕਰਨਾ ਕਰ ਲਿਓ ਮੈਂ ਗੋਲ ਮੋਲ ਗੱਲਾਂ ਨਹੀਂ ਕਰਦਾ ਠੀਕ ਹੈ ਨਾ ਗੋਲ ਮੋਲ ਗੱਲਾਂ ਨਹੀਂ ਕਰਦਾ ਤੁਹਾਨੂੰ ਦੱਸਾਂ ਫਿਰ ਠੀਕ ਹੈ ਨਾ ਹਾਂ ਦੱਸ ਦਿਓ ਜੀ ਦੱਸ ਦਿ ਕੋਡੇ ਕੋਨੇ ਲੋਕ ਹੋ ਕੇ ਜਾਂਦੇ ਨੇ ਇੱਕ ਪਾਰਟੀ ਦੀ ਫੇਵਰ ਕਰਦੇ ਹੋ ਤੁਸੀਂ ਇੱਕ ਪਾਰਟੀ ਦੀ ਸ਼ਰ੍ਹਾਂ ਫੇਵਰ ਕਰਦੇ ਠੀਕ ਹੈ ਕਿੱਥੇ ਜਿਹੜੀ ਇੱਥੇ ਮੇਰੀ ਜੋ ਬਾਈ ਨੇਮ ਕੰਪਲੇਂਟ ਦੇਣੀ ਆ ਉਹ ਦੋ ਵੀ ਵੈਰੀਫਾਈ ਦੱਸ ਮੈਨੂੰ ਇਹਦਾ ਅਲੀਗੇਸ਼ਨ ਤੁਸੀਂ ਮੇਰੇ ਤੇ ਔਨ ਰਿਕਾਰਡ ਲਾ ਰਹੇ ਹੋ ਨਾ ਠੀਕ ਹੈ ਨਾ ਔਨ ਰਿਕਾਰਡ ਲਾ ਰਹੇ ਹੋ ਹੁਣ ਐਪਲੀਕੇਸ਼ਨ ਕੰਪਲੇਂਟ ਦਿਓ ਠੀਕ ਹੈ ਨਾ ਵਿਦ ਫੈਕਟ ਕੰਪਲੇਂਟ ਦਿਓ ਠੀਕ ਹੈ ਜੀ ਹਾਂ ਦੇ ਦਿਓ ਦੇ ਦਿਓ ਜਦੋਂ ਸਾਡੀ ਗੱਲ ਆਊਗੀ ਦੇ ਦਿਓ ਜੀ ਗੱਲ ਨਹੀਂ ਹੁਣ ਤੁਹਾਡੇ ਕੋਲ ਆ ਹੀ ਗਈ ਕੋਈ ਗੱਲ ਕੰਪਲੇਂਟ ਦੇ ਦਿਓ ਜਿਹੜੇ ਲੋਕ ਜਿਹੜੇ ਲੋਕਾਂ ਨੂੰ ਕਹਿੰਦੇ ਨੇ ਕੰਪਲੇਂਟ ਤੋਂ ਪਬਲੀਕਲੀ ਨਾ ਨਾ ਕਰੀ ਜਾਓ ਜਦੋਂ ਯੂ ਹੈਵ ਫੈਕਟ ਜੂ ਹੈਵ ਦਾ ਫੈਕਟ ਗੇਵ ਅ ਕੰਪਲੇਂਟ ਗੇਵ ਅ ਕੰਪਲੇਂਟ ਜੂ ਹੈਵ ਦਾ ਫੈਕਟ ਹਾਂ ਯਾਰ ਵੀ ਦੇਖੋ ਠੀਕ ਹੈ ਦੇ ਦਿਓ ਇੱਥੇ ਦੇਣੀ ਤੁਸੀਂ ਦੇਖੋ ਜਿਹੜੀ ਇਹ ਵਰਤੀ ਹੈ ਇਹ ਤੁਹਾਨੂੰ ਲੋਕਾਂ ਦੇ ਨਾਲ ਚੰਗੇ ਵਿਵਹਾਰ ਵਾਸਤੇ ਦਿੱਤੀ ਹੈ ਚੰਗੇ ਵਿਵਹਾਰ ਵਾਸਤੇ ਦਿੱਤੀ ਹੈ ਜੀ ਮੈਂ ਫੇਰ ਰਿਪੀਟ ਕਰ ਦਿਆ ਗੱਲਾਂ ਵਰਦੀ ਦੇ ਉੱਪਰ ਮੇਰੇ ਕੋਲ ਸੈਲਫ ਰਿਸਪੈਕਟ ਹੈ ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲੈ ਜਾਏ ਗੱਲ ਕਰੂਗਾ ਮੈਂ ਉਹਨਾਂ ਨਾਲ ਉਹੀ ਲੈ ਜਾਵਾਂਗਾ ਮੇਰੀ ਇੱਕ ਗੱਲ ਸੁਣ ਲਓ ਮੇਰੀ ਇੱਕ ਗੱਲ ਹੁਣ ਮੈਂ ਪਹਿਲੇ ਡੀਆਰ ਸਾਹਿਬ ਨਾਲ ਗੱਲ ਜਿਹੜੇ ਲੈ ਜਾਏ ਚ ਤੁਸੀਂ ਗੱਲ ਕਰੋਗੇ ਨਾ ਉਸੇ ਨਾਲ ਕਰਾਂਗੇ ਬਿਲਕੁਲ ਠੀਕ ਹੈ ਬਿਲਕੁਲ ਠੀਕ ਹਾਂ ਬਿਲਕੁਲ ਠੀਕ ਹੈ ਜੇ ਤੁਹਾਨੂੰ ਲੱਗਦਾ ਨਾ ਤੁਹਾਡੇ ਸੈਲਫ ਰਿਸਪੈਕਟ ਤਾਂ ਸਾਡੀ ਸੈਲਫ ਰਿਸਪੈਕਟ ਵੀ ਹੋਣੀ ਹੋਈ ਹੈ ਬਿਲਕੁਲ ਠੀਕ ਹੈ ਬਿਲਕੁਲ ਠੀਕ ਹੈ ਗੁਰਦੁਆਰਾ ਕੋਈ ਟ੍ਰੈਟ ਨਹੀਂ ਦਿੱਤਾ ਗੁਰਦੁਆਰਾ ਮੈਂ ਕੋਈ ਟ੍ਰੈਟ ਨਹੀਂ ਦਿੱਤਾ ਇਹ ਲੋਕਾਂ ਦੀ ਹਿਫਾਜ਼ਤ ਨਹੀਂ ਆ ਲੋਕਾਂ ਨੂੰ ਦੋਸ਼ ਨਹੀਂ ਤੁਸੀਂ ਔਨ ਰਿਪੋਰਟ ਗੱਲ ਹੋਈ ਹੈ ਕਿ ਜੇ ਕੰਪਲੇਂਟ ਤੁਸੀਂ ਔਨ ਰਿਪੋਰਟ ਜਿਹੜੀ ਗੱਲ ਕਰੀ ਆ ਉਹਦੀ ਕੰਪਲੇਂਟ ਦਿਓ ਲੋਕਾਂ ਨੂੰ ਪ੍ਰੋਬਲਮ ਆ ਦੱਸਿਓ ਲੋਕਾਂ ਨੂੰ ਕਮਰਾ ਨਾ ਕਰੋ ਕੰਪਲੇਂਟ ਦਿਓ ਕਮਰਾ ਨਾ ਕਰੋ ਕਮਰਾ ਨਾ ਕਰੋ ਮੈਂ ਤੁਸੀਂ ਜਿਹੜੀ ਗੱਲ ਪਬਲਿਕਲੀ ਕਹੀ ਆ ਉਹਦੀ ਗੱਲ ਤੇ ਖੜੇ ਉੱਤਰੇ ਹੋ ਮੈਂ ਖਰਾਬ ਤੁਸੀਂ ਫੈਕਸ਼ਨ ਫਿਕਰ ਗਿਵਰ ਕੰਪਲੇਂਟ ਮੈਂ ਕੀ ਕੀ ਕੰਪਲੇਂਟ ਜਿੱਥੇ ਜਿੱਥੇ ਮਾਰ ਜਿਹਦੇ ਨਾਲ ਗੱਲ ਹੋਇਆ ਵੀ ਮੇਰੇ ਕਹਿੰਦਾ ਕੰਪਲੇਨਟ ਕਰ ਤੁਸੀਂ ਮੇਰੇ ਤੇ ਅਲੀਗੇਸ਼ਨ ਲਾਇਆ ਹੈ ਮੈਂ ਤੁਹਾਡੀ ਮਦਦ ਕਰਦੇ ਹਾਂ ਤੁਸੀਂ ਮੇਰੇ ਤੇ ਅਲੀਗੇਸ਼ਨ ਲਾਇਆ ਉੱਤੇ ਖਰੇ ਉੱਤੇ ਦੇਦਾਂਗੇ ਕੋਆਪਰੇਟਿਵ ਸੁਸਾਇਟੀ ਜੋ ਸਰਕਾਰੀ ਸਭਾ ਚਨਾਥਲ ਕਲਾਂ ਜਿਹਦੇ ਵਿੱਚ ਦੋ ਪਿੰਡ ਚਨਾਥਲ ਕਲਾਂ ਤੇ ਰੁੜਕੀ ਆਉਂਦੇ ਨੇ ਉਹਦੀ ਚੋਣ ਨੂੰ ਲੈ ਕੇ ਲੋਕਾਂ ਨੇ ਜਿਹੜੀ ਗੈਰ ਰਸਮੀ ਚੋਣ ਹੋਈ ਹੈ ਜਿਹਦੇ ਵਿੱਚ ਸਾਰੀਆਂ ਜਿਹੜੀਆਂ ਕਰਨਾ ਚਾਹੀਦਾ ਸੀਗਾ ਚੋਨ ਨੂੰ ਕਰਾਉਣ ਵਾਸਤੇ ਜਿਹੜੀ ਪ੍ਰਕਿਰਿਆ ਲੈਣੀ ਚਾਹੀਦੀ ਸੀ ਉਹਦਾ ਕਾਹਨ ਕੀਤਾ ਗਿਆ ਔਰ ਚੁੱਪਚੀਪੇ ਇੱਕ ਸ਼ੈੱਲਰ 'ਚ ਬੈਠ ਕੇ ਜਿਹੜੀ ਚੋਨ ਹੋਈ ਉਹਨੂੰ ਲੈ ਕੇ ਦੋਹਾਂ ਪਿੰਡਾਂ 'ਚ ਰੋਸ ਸੀ ਔਰ ਉਹਨੂੰ ਲੈ ਕੇ ਪਹਿਲਾਂ ਵੀ ਮੀਟਿੰਗਾਂ ਹੋਈਆਂ ਡੀਆਰ ਨੂੰ ਜਿਹੜੀ ਹੈਗੀ ਐ ਪਟੀਸ਼ਨ ਦਿੱਤੀ ਗਈ ਪੀਸੀ ਨੂੰ ਮਿਲਿਆ ਗਿਆ ਔਰ ਸਾਰਿਆਂ ਨੂੰ ਜਿਹੜਾ ਹੈਗਾ ਆ ਉਹਨੂੰ ਰਿਮਾਈਂਡਰ ਦਿੱਤੇ ਗਏ ਫਿਰ ਲੋਕਾਂ ਵੱਲੋਂ ਚੇਤਾਵਨੀ ਦਿੱਤੀ ਗਈ ਕਿ ਅਸੀਂ ਪ੍ਰੋਟੈਸਟ ਕਰਾਂਗੇ ਤੁਸੀਂ ਇਹਦੀ ਚੋਨ ਨੂੰ ਰੱਦ ਕਰੋ ਜਿਹੜੀ ਗੈਰ ਕਾਨੂੰਨੀ ਹੋਈ ਹੈ ਕਿਉਂਕਿ ਨਾ ਉਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਅਨਾਉਂਸਮੈਂਟ ਹੋਈ ਨਾ ਗੁਰਦੁਆਰਾ ਸਾਹਿਬ ਤੇ ਹੋਈ ਨਾ ਕਿਸੇ ਰੇੜੀ ਰਿਕਸ਼ਾ ਤੇ ਹੋਈ ਨਾ ਕੋਈ ਪੋਸਟਰ ਲਾਇਆ ਗਿਆ ਨਾ ਮੈਂਬਰਾਂ ਨੂੰ ਦੱਸਿਆ ਗਿਆ ਨਾ ਅਖਬਾਰ ਚਕੜਾਇਆ ਗਿਆ ਸਾਰੀ ਪ੍ਰਕਿਰਿਆ ਜਿਹੜੀ ਹੈਗੀ ਹੈ ਉਹਨੂੰ ਛਿੱਕੇ ਤੇ ਟੰਗ ਔਰ ਉਸ ਤਹਿਤ ਅੱਜ ਜਦੋਂ ਇਹਨਾਂ ਨੇ ਫਿਰੋਦਿਆਂ ਦੀ ਚੋਣ ਸ਼ੁਰੂ ਕਰਤੀ ਪਟੀਸ਼ਨ ਦਾ ਕੋਈ ਜਵਾਬ ਨਹੀਂ ਦਿੱਤਾ ਹੈਗਾ ਜਿਹੜੀ ਹੈਗੀ ਹੈ ਪ੍ਰਸ਼ਾਸਨ ਨੇ ਔਰ ਉਹਦੇ ਤਹਿਤ ਲੋਕਾਂ ਚ ਰੋਸ ਸੀ ਉਹੇ ਪਿੰਡਾਂ ਦੇ ਲੋਕਾਂ ਨੇ ਅੱਜ ਆ ਕੇ ਸੋਸਾਇਟੀ ਦੇ ਅੱਗੇ ਧਰਨਾ ਦਿੱਤਾ ਉਹਨੂੰ ਉਸ ਕਰਨੇ ਦਿੱਤਾ ਹੈ ਤੇ ਅੱਜ ਜਿਹੜਾ ਹੈਗਾ ਆ ਇੱਥੇ ਲੋਕ ਬੈਠੇ ਨੇ ਸਰਕਾਰ ਦੇ ਖਿਲਾਫ ਲੋਕ ਆਪਣੇ ਜੋ ਵੀ ਨਾਰੇਬਾਜੀ ਆਪਣਾ ਬੋਲਣਾ ਜੋ ਵੀ ਇੱਕ ਪ੍ਰੋਟੈਸਟ ਦਾ ਤਰੀਕਾ ਆ ਉਹ ਕਰ ਰਹੇ ਆ। ਸ਼ਾਸਨ ਵੱਲੋਂ ਵੀ ਧਵਾਨ ਦੀ ਤੋਂ ਉਠਾਉਣ ਤੋਂ ਪੁੱਛਿਆ ਗਿਆ ਮਾਈਕ ਹੋਇਆ ਗਿਆ ਕੀ ਕਹਿਣਾ ਚਾਹਦੇ ਹੋ। ਦੇਖੋ ਪ੍ਰਸ਼ਾਸਨ ਵੱਲੋਂ ਪਹਿਲਾਂ ਤਾਂ ਇੱਕ ਰਾਤ ਪਹਿਲਾਂ ਹੀ ਲੋਕਾਂ ਨੂੰ ਮਤਲਬ ਜਿਹੜੇ ਸੁਨੇਹੇ ਭੇਜਨੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਧਰਨੇ ਤੇ ਨਹੀਂ ਜਾਣਾ ਤੁਸੀਂ ਪ੍ਰੋਟੈਸਟ ਤੇ ਨਹੀਂ ਜਾਣਾ ਤੁਹਾਡੇ ਨਾਲ ਉਥੇ ਤੁਹਾਡੇ ਤੇ ਪਰਚੇ ਦਰਜ ਹੋ ਸਕਦੇ ਆ ਤੁਹਾਨੂੰ ਮਤਲਬ ਉਥੇ ਉਹ ਹੋ ਸਕਦਾ ਹੈ ਮਤਲਬ ਤੁਹਾਡੇ ਨੇ ਪੁਲਿਸ ਤੱਕਾ ਕਰਤਾ ਦੀਏ ਤੋਂ ਇਸ ਕਰਕੇ ਲੋਕਾਂ ਨੇ ਪਰ ਲੋਕਾਂ ਦੇ ਵਿੱਚ ਰੋਸ ਹੈ ਔਰ ਲੋਕਾਂ ਨੇ ਆ ਕੇ ਇੱਥੇ ਕਿਹਾ ਫੇਰ ਇੱਥੇ ਆ ਕੇ ਪੁਲਿਸ ਪ੍ਰਸ਼ਾਸਨ ਨੇ ਡੀਐਸਪੀ ਫਟੇਗੜ ਸਾਹਿਬ ਨੇ ਉਹਨੇ ਆ ਕੇ ਇੱਥੇ ਲੋਕਾਂ ਦੇ ਨਾਲ ਨੂੰ ਸਾਈਕੋਲੋਜੀਕਲੀ ਡਰਾ ਕੇ ਉਹਨਾਂ ਨੂੰ ਇਥੋਂ ਸੜਕੋਂ ਉਠਾਉਣ ਦੀ ਕੋਸ਼ਿਸ਼ ਕੀਤੀ ਅਸੀਂ ਆਏ ਮੇਰੇ ਨਾਲ ਵੀ ਬਹਿਸਬਾਦੀ ਹੋਈ ਸਾਡਾ ਜਿਹੜਾ ਮਾਈਕ ਆਇਆ ਜਿਹਦੇ ਵਿੱਚ ਅਸੀਂ ਬੋਲਣਾ ਸੀਗਾ ਉਹਨੂੰ ਉਥੋਂ ਰਸਤੇ 'ਚ ਫੜ ਗਏ ਤੇ ਜਿਹੜਾ ਹੈਗਾ ਆ ਉਹਨੂੰ ਰੱਖ ਲਿਆ ਗਿਆ ਕੀ ਕਿਹਾ ਕਿ ਮਾਈਕ ਦੋ ਮਾਈਕ ਇਸ ਮਨਾ ਕਰ ਦਿੱਤਾ ਗਿਆ ਕਿ ਪਰਮਿਸ਼ਨ ਨਹੀਂ ਹੈਗੀ ਜਦੋਂ ਕਿ ਧਰਨਿਆਂ ਦੇ ਵਿੱਚ ਮੈਨੂੰ ਨਹੀਂ ਥੰਦੇ ਲੱਗਦੀ ਕਿ ਸ਼ੰਭੂ ਕਿੰਨੀ ਪਰਮਿਸ਼ਨ ਹੈ ਇੱਥੇ ਅਸੀਂ ਸਾਰੇ ਧਰਨੇ ਤੇ ਜਾਂਦੇ ਆ ਜਾਂ ਜਾ ਕੇ ਬੈਠਦੇ ਆ ਮੈਨੂੰ ਇਹ ਨਹੀਂ ਪਤਾ ਲੱਗਦਾ ਕਿ ਡੀਸੀ ਦਫ਼ਤਰ ਅੱਗੇ ਜਿੰਨੇ ਧਰਨੇ ਲੱਗਦੇ ਨੇ ਸਾਰਿਆਂ ਦੀ ਪਰਮਿਸ਼ਨ ਡੀਐਸਪੀ ਸਾਹਿਬ ਦਿੰਦੇ ਨੇ ਕੀ ਮੈਨੂੰ ਜਿੰਨੇ ਵੀ ਧਰਨੇ ਲੱਗਦੇ ਨੇ ਮੁਲਾਜ਼ਮਾਂ ਦੇ ਜਾਂ ਦੂਜੇ ਉਹਨਾਂ ਦੀ ਪਰਮਿਸ਼ਨਾਂ ਹੁੰਦੀਆਂ ਨੇ ਇਹ ਸਿਰਫ ਇੱਥੇ ਸਾਡੇ ਨਾਲ ਤੱਕਾ ਫਿਰ ਸਾਈਕੋਲੋਜੀਕਲੀ ਸਾਡੇ ਨਾਲ ਵੀ ਮੈਨੂੰ ਵੀ ਜਿਵੇਂ ਇੱਕ ਹੁੰਦਾ ਹੈ ਵੀ ਪਤਾ ਨਹੀਂ ਇਸ ਸ਼ਹਿਰ ਦੇ ਇਹ ਇਹਨਾਂ ਨੂੰ ਉਸ ਤਰੀਕੇ ਨਾਲ ਸਾਈਕੋਲੋਜੀਕਲੀ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹ ਇਹਨਾਂ ਗੱਲਾਂ ਦਾ ਕੋਈ ਫਾਇਦਾ ਅਸੀਂ ਤਾਂ ਇਹਨਾਂ ਚੀਜ਼ਾਂ ਤੋਂ ਹੀ ਨਿਕਲੇ ਹੈਗੇ ਆਂ ਔਰ ਜਿਹੜੇ ਜਿਹੜਾ ਸਾਡਾ ਕਿਸੇ ਵੀ ਚੀਜ਼ ਦੇ ਪ੍ਰੋਟੈਸਟ ਕਰਨਾ ਸਾਡਾ ਡੈਮੋਕਰੈਟਿਕ ਰਾਈਟ ਹੈ ਸੰਵਿਧਾਨਕ ਹੱਕ ਹੈ ਔਰ ਜਦੋਂ ਵੀ ਕੋਈ ਮੁਲਾਜ਼ਮ ਜਾਂ ਅਫਸਰ ਵਰਦੀ ਦੇ ਵਿੱਚ ਹੈ ਜਾਂ ਆਪਣੇ ਡਿਊਟੀ ਦੇ ਉੱਤੇ ਹੈ ਤਾਂ ਉਹਦਾ ਇੱਕ ਆਪਣਾ ਆਪਣਾ ਇੱਕ ਮਰਿਆਦਾ ਆ ਕਿ ਉਹਨੇ ਆਪਣਾ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਗੱਲਬਾਤ ਕਰਨੀ ਹੈ ਕਿਸ ਤਰੀਕੇ ਦੇ ਨਾਲ ਉਹਨੇ ਹੋ ਸਕਦਾ ਆਮ ਉਹ ਆਮ ਵਿਅਕਤੀ ਨਹੀਂ ਹੈਗਾ ਉਹਦੀ ਉਹਦੀ ਇੱਕ ਆਪਣੀ ਮਰਿਆਦਾ ਹੈ ਜੇ ਉਹਨੂੰ ਲੱਗਦਾ ਹੈ ਕਿ ਕੋਈ ਉਹਦੀ ਗੱਲ ਨਹੀਂ ਸੁਣ ਰਿਹਾ ਹੈਗਾ ਤਾਂ ਉਹਨੂੰ ਉਹਦੇ ਵਿੱਚ ਉਹਨੂੰ ਬੈਸਨ ਦੇ ਲੋੜ ਨਹੀਂ ਹੁੰਦੀ ਹੈ ਉਹ ਆਪਣਾ ਉਹਦੇ ਵਿੱਚ ਜਿਹੜੀ ਹੈਗੀ ਹੈ ਕੋਈ ਵੀ ਜਿਹੜੀ ਕਾਨੂੰਨੀ ਕਾਰਵਾਈ ਜਾਂ ਕਰ ਲੈਂਦਾ ਹੈ ਹੈਂ ਉਹ ਇਸ ਕਰਕੇ ਜਿਹੜਾ ਇਹ ਇੱਥੇ ਤੱਕਾ ਕਰਨ ਦੀ ਕੋਸ਼ਿਸ਼ ਹੈ ਅਗਲੀ ਰਣਨੀਤੀ ਲੋਕਾਂ ਦੇ ਉੱਤੇ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ ਪੀਐਸਪੀ ਸਾਹਿਬ ਦਾ ਬਿਹੇਵਿਅਰ ਹੈ ਤੁਸੀਂ ਵੱਡੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਵੀ ਕਰੋ ਇਹ ਬਿਲਕੁਲ ਕਹਾਂਗੇ ਦੇਖੋ ਬੜਾ ਵਧੀਆ ਨੌਜਵਾਨ ਚੰਗਾ ਅਫਸਰ ਲੱਗਦਾ ਆ ਪਰ ਜਿਸ ਤਰੀਕੇ ਦੇ ਨਾਲ ਉਹ ਐਗਰੈਸਿਵ ਹੋਣਾ ਹੈ ਮਤਲਬ ਉਹ ਜਿਹੜੀ ਚੀਜ਼ ਹੈਗੀ ਹੈ ਉਹ ਚੀਜ਼ ਠੀਕ ਨਹੀਂ ਕਿਉਂਕਿ ਅਸੀਂ ਤਾਂ ਚਲੋ ਫਿਰ ਆਪਣੀ ਉਮਰ ਹੰਡਾਈ ਹੋਈ ਹੈ ਸਾਡੇ ਕੋਲੇ ਤਜਰਬਾ ਵੀ ਹੈਗਾ ਆ ਕਿ ਅਗਰੈਸਿਵ ਹੋਣਾ ਜਿਹੜਾ ਹੈਗਾ ਆ ਉਹ ਠੀਕ ਨਹੀਂ ਹੁੰਦਾ ਕਿਸੇ ਵੀ ਅਫਸਰ ਦਾ ਔਰ ਸਰਕਾਰਾਂ ਦੇ ਵਿੱਚ ਤੇ ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਸਰਕਾਰਾਂ ਦੇ ਵਿੱਚ ਜੇ ਆਪਾਂ ਨੂੰ ਕਿਸੇ ਦੀ ਛਤਰ ਛਾਇਆ ਆਇਆ ਤੇ ਇਹ ਥੋੜਾ ਜਿਹਾ ਕਿ ਅਸੀਂ ਦੂਜਿਆਂ ਨੂੰ ਉਹ ਕਰਨਾ ਹੈ ਇਹ ਤਾਂ ਸਗੋਂ ਇਹ ਹੁੰਦਾ ਆ ਜਿਹੜੇ ਜਿਹੜੇ ਮੁਲਾਜ਼ਮ ਅਫਸਰ ਹੁੰਦੇ ਨੇ ਉਹਨਾਂ ਨੇ ਸਾਰਿਆਂ ਨੂੰ ਬੈਲੈਂਸ ਬਣਾ ਕੇ ਚੱਲਣਾ ਹੁੰਦਾ ਆ ਸਵਿਧਾਨ ਦੇ ਵਿੱਚ ਉਹਨਾਂ ਨੂੰ ਦੱਸਿਆ ਵੀ ਇਹੀ ਜਾਂਦਾ ਹੈ ਸਵਿਧਾਨ ਦੇ ਵਿੱਚ ਉਹਨਾਂ ਦੀਆਂ ਡਿਊਟੀਆਂ ਵੀ ਇਹੀ ਹੁੰਦੀਆਂ ਨੇ ਇੱਕ ਆਮ ਸਿਟੀਜ਼ਨ ਨੂੰ ਵੀ ਉਹੀ ਰਿਸਪੈਕਟ ਦੇਣੀ ਹੈ ਤੇ ਇੱਕ ਚਾਹੇ ਕੋਈ ਐਮਐਲਏ ਆ ਚਾਹੇ ਐਮਪੀ ਆ ਚਾਹੇ ਮੁੱਖ ਮੰਤਰੀ ਆ ਚਾਹੇ ਮੰਤਰੀ ਆ ਪ੍ਰੋਟੋਕਾਲ ਤੇ ਉਹਦੀ ਪ੍ਰੋਟੋਕਾਲ ਦਾ ਧਿਆਨ ਰੱਖਣਾ ਹੈ ਪਰ ਉਹਦੇ ਨਾਲ ਨਾਲ ਰਿਸਪੈਕਟ ਜਿਹੜੀ ਹੈਗੀ ਇੱਕ ਸਿਟੀਜ਼ਨ ਦੀ ਵੀ ਹੋਣੀ ਹੈ ਤੇ ਪ੍ਰਧਾਨ ਮੰਤਰੀ ਦੀ ਵੀ ਹੋਣੀ ਹੈ ਤੇ ਜਿਹੜਾ ਇੱਕ ਜਿਹੜੀ ਜਿਹੜੀ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਨਜ਼ਰੀਆ ਹੈ ਉਮੀ ਜਿਹੜਾ ਹੈਗਾ ਆ ਉਹ ਪ੍ਰਸ਼ਾਸਨ ਦਾ ਨਜ਼ਰੀਆ ਹਮੇਸ਼ਾ ਜਿਹੜਾ ਹੈਗਾ ਆ ਉਹ ਸੌਫਟ ਹੁੰਦਾ